18ਵੀਂ ਸਦੀ ਦਾ ਅਜਿਹਾ ਵਕਤ ਹੈ ਕਿ ਸਿੱਖਾਂ ਨੂੰ ਘਰ ਘਾਟ ਛੱਡ ਕੇ ਜੰਗਲਾਂ ਵਿੱਚ ਰਹਿਣਾ ਪਿਆ। ਇੱਕ ਬਚਨ ਆਉਂਦਾ ਇਤਿਹਾਸ ਅੰਦਰ, ਗ੍ਰਹਿ ਤਜ ਬਨ ਲੁਕੈ, ਬਨ ਤਜ ਨੀਰ ਲੁਕਾਏ, ਨੀਰ ਲੁਕੈ ਸਿੰਘ ਨਾ ਬਚੈ, ਕਹੋ ਸਿੰਘ ਕਤ ਜਾਏ। ਸਿੱਖ ਘਰ ਘਾਟ ਛੱਡਦੇ ਨੇ, ਜੰਗਲਾਂ ਵਿੱਚ ਜਾਂਦੇ ਨੇ। ਜ਼ਕਰੀਆ ਖਾਨ ਵਰਗੇ ਪਾਪੀ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਉਂਦੇ ਨੇ। ਉਸ ਵੇਲੇ ਕਦੀ ਕਦਾਈ ਜਦੋਂ ਟਿਕਾ ਹੁੰਦਾ ਹੈ ਤੇ ਗੁਰੂ ਕੇ ਸਿੱਖ ਕਈ ਸਾਲਾਂ ਬਾਅਦ, ਕਈ ਮਹੀਨਿਆਂ ਬਾਅਦ ਘਰਾਂ ਨੂੰ ਪਰਤਦੇ ਨੇ। ਫਿਰ ਕਦੀ ਵੇਲਾ ਇਹੋ ਜਿਹਾ ਆਉਂਦਾ, ਫਿਰ ਜੰਗਲਾਂ ਵਿੱਚ ਜਾਣਾ ਪੈਂਦਾ। ਜੰਗਲਾਂ ਵਿੱਚ ਵੀ ਪਾਪੀ ਫੌਜ ਦੀਆਂ ਟੁਕੜੀਆਂ ਬਣਾ ਕੇ ਤੇ ਸਿੱਖਾਂ ਨੂੰ ਐਵੇਂ ਲੱਭਦੇ ਨੇ ਜਿਵੇਂ ਇੱਕ ਸ਼ਿਕਾਰੀ ਬੰਦਾ ਆਪਣਾ ਸ਼ਿਕਾਰ ਲੱਭਦਾ ਹੁੰਦਾ ਹੈ। ਥੋੜਾ ਜਿਹਾ ਟਿਕਾਅ ਹੋਇਆ ਤੇ ਕੁਝ ਗੁਰੂ ਕੇ ਸਿੱਖਾਂ ਨੇ ਘਰਾਂ ਨੂੰ ਪਰਤਣਾ ਸ਼ੁਰੂ ਕੀਤਾ। 1726 ਦੀ ਗਾਥਾ ਹੈ। ਉਸ ਵੇਲੇ ਯਾਦ ਰੱਖੋ ਇਹ ਗੱਲ ਵੀ ਤਾਰਾ ਸਿੰਘ ਵਾਂ, ਤਾਰਾ ਸਿੰਘ ਸਿੱਖ ਦਾ ਨਾਮ ਹੈ, ਵਾਂ ਪਿੰਡ ਹੈ, ਪੱਟੀ ਦੇ ਇਲਾਕੇ ਵਿੱਚ ਹੈ। ਇਹਨੇ ਆਪਣੇ ਘਰ ਆ ਕੇ, ਬੜਾ ਸੂਰਮਾ ਸਿੱਖ ਸੀ, ਇੱਕ ਵਾੜਾ ਬਣਾਇਆ। ਵਾੜਾ ਤੁਸੀਂ ਸਮਝਦੇ ਹੋਵੋਗੇ ਵੀ ਵਿਚਕਾਰ ਵਿਹੜਾ, ਚਾਰ ਚੁਫੇਰੇ ਕੰਧ ਕਰਕੇ ਜਾਂ ਥੋੜੇ ਬਾਹਲੇ ਰੁੱਖਾਂ ਦੇ ਟਾਹਣੇ ਆਦਿਕ ਲਾ ਕੇ ਉੱਥੇ ਖੁੱਲਾ ਲੰਗਰ ਚਲਾ ਦਿੱਤਾ ਤੇ ਜੰਗਲਾਂ ਵਿੱਚੋਂ ਆਏ ਕਿਸੇ ਸਿੱਖ ਨੂੰ ਰਸਦ ਪਾਣੀ ਦੀ ਲੋੜ ਹੈ, ਲੰਗਰ ਪਾਣੀ ਦੀ ਲੋੜ ਹੈ ਜਾਂ ਕੋਈ ਹੋਰ ਲੀੜੇ ਕੱਪੜੇ ਦੀ ਲੋੜ ਹੈ, ਉੱਥੋਂ ਦਿੱਤਾ ਜਾਂਦਾ ਹੈ। ਜਦੋਂ ਇਹ ਗੁਰੂ ਕੇ ਸਿੱਖ ਥੋੜੇ ਥੋੜੇ ਆ ਕੇ ਜੰਗਲਾਂ ਵਿੱਚੋਂ ਘਰਾਂ ਵਿੱਚ ਵਸਣ ਲੱਗੇ ਤੇ ਸਾਡੇ ਪੁਰਖਿਆਂ ਨੇ ਕਹਿ ਲੋ ਵੀ ਥੋੜੀ ਬਾਹਲੀ ਕਣਕ ਆਦਿਕ ਫਸਲਾਂ ਬੀਜੀਆਂ। ਬਹੁਤ ਧਿਆਨ ਨਾਲ ਸੁਣਿਓ ਇਹ ਗਾਥਾ। ਥੋੜੀ ਬਾਹਲੀ ਫਸਲ ਬੀਜੀ, ਖਾਣ ਜੋਗੇ ਦਾਣੇ ਬੀਜੇ। ਜਦੋਂ ਉਹ ਕਣਕਾਂ ਖਾਣ ਜੋਗੇ ਦਾਣੇ, ਹਜੇ ਕੱਚੀ ਹੈ ਫਸਲ, ਪੱਕੀ ਵੀ ਨਹੀਂ, ਤੇ ਪੱਟੀ ਦੇ ਇਲਾਕੇ ਦਾ ਇੱਕ ਚੌਧਰੀ ਹੈ, ਉਹਦਾ ਨਾਮ ਹੈ ਸਾਹਿਬ ਰਾਏ। ਉਹ ਸਾਹਿਬ ਰਾਏ ਚੌਧਰੀ ਆਪਣੀਆਂ ਘੋੜੀਆਂ ਛੱਡ ਦਿੰਦਾ ਤੇ ਉਹ ਘੋੜੀਆਂ ਆ ਕੇ ਖੁੱਲੇ ਆਮ ਸਵੇਰ ਵੇਲੇ ਆਉਂਦੀਆਂ ਤੇ ਸਿੱਖਾਂ ਦੀ ਫਸਲ ਉਜਾੜਦੀਆਂ। ਗੁਰੂ ਕੇ ਸਿੱਖ ਤਾਰਾ ਸਿੰਘ ਵਾਂ ਕੋਲ ਇਕੱਤਰ ਹੋਏ। ਭਾਈ ਮਾਛੀ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਬਾਦਲ ਸਿੰਘ, ਕਈ ਸਿੱਖ ਇਕੱਤਰ ਹੋਏ। ਉਹਨਾਂ ਆਖਿਆ ਵੀ ਤਾਰਾ ਸਿੰਘ ਵਾਂ, ਵੀ ਇਹ ਸਾਹਿਬ ਰਾਏ ਚੌਧਰੀ ਘੋੜੀਆਂ ਛੱਡ ਦਿੰਦਾ ਤੇ ਆਪਾਂ ਤੇ ਪਹਿਲਾਂ ਹੀ ਜੰਗਲਾਂ ਵਿੱਚੋਂ ਆਏ ਆ, ਖਾਣ ਜੋਗੇ ਦਾਣੇ ਵੀ ਨਹੀਂ ਬਾਲ ਬੱਚਿਆਂ ਲਈ ਹੋਣੇ, ਤੇ ਆਪਾਂ ਨੂੰ ਕੋਈ ਹੱਲ ਕਰਨਾ ਚਾਹੀਦਾ। ਉਸ ਵੇਲੇ ਵਿਚਾਰ ਬਣਾ ਲਈ ਵੀ ਦੋ ਸਿੱਖ ਜਾ ਕੇ ਉਹਨੂੰ ਬੇਨਤੀ ਕਰੀਏ। ਗੁਰਬਖਸ਼ ਸਿੰਘ ਤੇ ਮਾਛੀ ਸਿੰਘ, ਦੋ ਸਿੱਖ ਜਾ ਕੇ ਤਾਰਾ ਸਿੰਘ ਵਾਂ ਦੀ ਸਲਾਹ ਦੇ ਨਾਲ ਸਾਹਿਬ ਰਾਏ ਚੌਧਰੀ ਕੋਲ ਜਾ ਕੇ ਉਹਨੂੰ ਬੇਨਤੀ ਕਰਦੇ ਨੇ ਵੀ ਭਲੇ ਪੁਰਖਾ, ਤੇਰੀਆਂ ਜਿਹੜੀਆਂ ਘੋੜੀਆਂ ਨੇ ਉਹ ਸਾਡੀਆਂ ਫਸਲ ਉਜਾੜਦੀਆਂ, ਤੇ ਆਪਣੀਆਂ ਘੋੜੀਆਂ ਨੂੰ ਬੰਨ੍ਹ ਕੇ ਰੱਖਿਆ ਕਰੋ।
ਹੁਣ ਸਾਹਿਬ ਰਾਏ ਚੌਧਰੀ ਅੱਗੋਂ ਕਹਿਣ ਲੱਗਿਆ ਵੀ ਘੋੜੀਆਂ ਤੇ ਮੈਂ ਬੰਨ੍ਹ ਲਵਾਂ, ਪਰ ਮੇਰੇ ਕੋਲ ਰੱਸੇ ਨਹੀਂ ਹੈ। ਧਿਆਨ ਨਾਲ ਸੁਣਿਓ। ਸਿੱਖ ਕਹਿਣ ਲੱਗੇ ਵੀ ਇਹ ਤੇ ਕੋਈ ਜਵਾਬ ਨਹੀਂ ਹੋਇਆ, ਇਹ ਬਾਜ਼ਾਰ ਖੁੱਲ੍ਹਾ, ਜਿੰਨੇ ਮਰਜ਼ੀ ਰੱਸੇ ਲੈ, ਚੌਧਰੀ ਬੰਦਾ ਹੈ ਤੂੰ। ਉਹਨੇ ਅੱਗੋਂ ਬੋਲ ਆਖਿਆ ਸੀ, ਕਹਿਣ ਲੱਗੇ ਜਿਹੜੇ ਘੋੜੀਆਂ ਦੇ ਗਲਾਂ ਵਿੱਚ ਰੱਸੇ ਮੈਂ ਪਾਉਣੇ ਐ ਨਾ, ਉਹ ਬਾਜ਼ਾਰਾਂ ਵਿੱਚੋਂ ਨਹੀਂ ਮਿਲਦੇ। ਸਿੱਖਾਂ ਪੁੱਛਿਆ ਫਿਰ ਕਿੱਥੋਂ ਮਿਲਦੇ ਆ, ਅਸੀਂ ਲਿਆ ਦਿੰਦੇ ਆ। ਕਹਿਣ ਲੱਗਿਆ ਅਸਲ ਵਿੱਚ ਹਜੇ ਤੁਸੀਂ ਜੰਗਲਾਂ ਵਿੱਚੋਂ ਨਿਕਲ ਕੇ ਸਿੱਖ ਕੌਮ ਘਰਾਂ ਵਿੱਚ ਚੰਗੀ ਤਰ੍ਹਾਂ ਆ ਕੇ ਸਾਰੇ ਵਸੇ ਨਹੀਂ। ਜਦੋਂ ਤੁਸੀਂ ਸਾਰੇ ਜੰਗਲਾਂ ਵਿੱਚੋਂ ਆ ਕੇ ਘਰਾਂ ਵਿੱਚ ਵਸ ਜਾਓਗੇ ਨਾ, ਮੈਂ ਤੁਹਾਡੇ ਕੇਸ ਕਤਲ ਕਰਕੇ ਤੇ ਉਹ ਕੇਸ ਕਤਲ ਕਰਕੇ ਸਿੱਖਾਂ ਦੇ ਉਹਦਾ ਰੱਸਾ ਵੱਟ ਕੇ ਆਪਣੇ ਘੋੜੀਆਂ ਦੇ ਗਲਾਂ ਵਿੱਚ ਪਾਉਣੇ। ਇਹ ਪਾਪੀ ਸਾਹਿਬ ਰਾਏ ਚੌਧਰੀ ਨੇ ਪੱਟੀ ਦੇ ਇਲਾਕੇ ਦੇ ਨੇ ਬੋਲ ਆਖੇ ਸਨ। ਸਾਨੂੰ ਇਹ ਨਾਂ ਯਾਦ ਰੱਖਣੇ ਚਾਹੀਦੇ ਨੇ। ਗੁਰੂ ਕੇ ਸਿੱਖ ਇੱਕ ਵਾਰੀ ਆਪਾ ਸੰਭਾਲ ਕੇ ਵਾਪਸ ਪਰਤ ਆਏ। ਉਹ ਤੇ ਲੰਮੀ ਗਾਥਾ ਹੈ। ਸਿੱਖੀ ਦੇ ਦੋ ਰਾਹ ਨੇ, ਮੈਂ ਤੁਹਾਨੂੰ ਬੇਨਤੀ ਕਰਾਂ, ਪਹਿਲਾ ਪਿਆਰ ਦਾ, ਦੂਜਾ ਹਥਿਆਰ ਦਾ। ਪਿਆਰ ਨਾਲ ਉਹਨੂੰ ਬੇਨਤੀ ਕਰ ਆਏ ਤੇ ਉਹ ਨਾ ਮੰਨਿਆ। ਘੋੜੀਆਂ ਦੂਜੇ ਦਿਨ ਵੀ ਆਈਆਂ। ਆਖਰ ਸਿੱਖਾਂ ਸਲਾਹ ਕਰਕੇ ਤੇ ਰੱਸੇ ਪਾ ਕੇ ਘੋੜੀਆਂ ਦੇ ਗਲਾਂ ਵਿੱਚ ਤੇ ਉਹਨੂੰ ਮੰਡੀ ਤੇ ਵੇਚ ਕੇ ਤੇ ਉਹ ਜਿਹੜੀ ਮਾਇਆ ਸੀ ਗੁਰੂ ਕੇ ਲੰਗਰਾਂ ਵਿੱਚ ਪਾ ਦਿੱਤੀ। ਹੁਣ ਸਾਹਿਬ ਰਾਏ ਚੌਧਰੀ ਦੀਆਂ ਘੋੜੀਆਂ ਸਿੱਖਾਂ ਨੇ ਵੇਚ ਲਈਆਂ ਤੇ ਉਹ ਬੜਾ ਅੱਗ ਬਬੂਲਾ ਹੋ ਗਿਆ। ਮੈਂ ਤੁਹਾਨੂੰ ਸੰਖੇਪ ਕਹਿ ਦਿੰਦਾ, ਉਹਨੇ ਅੱਗੇ ਜਾ ਕੇ ਫੌਜਦਾਰ ਨਾਲ ਗੱਲ ਕੀਤੀ। ਫੌਜਦਾਰ ਨੇ ਆਪਣਾ ਭਤੀਜਾ ਤੇ ਕੁਝ ਨਾਲ ਆਪਣੇ ਸਿਪਾਹੀ ਆਦਿਕ ਘੱਲੇ ਸਿੱਖਾਂ ਤੇ ਹਮਲਾ ਕਰਨ ਵਾਸਤੇ। ਗੁਰੂ ਕੇ ਸਿੱਖਾਂ ਅੱਗੋਂ ਮੁਕਾਬਲਾ ਕੀਤਾ, ਉਹਦੇ ਭਤੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੱਲ ਹੋਰ ਵੱਧ ਗਈ। ਜਦੋਂ ਗੱਲ ਹੋਰ ਵਧੀ ਤੇ ਆਖਰ ਫੌਜਦਾਰ ਵੀ, ਸਾਹਿਬ ਰਾਏ ਚੌਧਰੀ ਉਹ ਤੋਂ ਉੱਪਰਲਾ ਬੰਦਾ ਹੈ, ਫੌਜਦਾਰ ਹੈ, ਉਹਨੇ ਅੱਗੇ ਜਾ ਕੇ ਫਿਰ ਆਪਣੇ ਦੋ ਜਰਨੈਲ ਲੈ ਕੇ ਆਂਦੇ। ਇੱਕ ਦਾ ਨਾਮ ਹੈ ਮੋਮਨ ਖਾਂ, ਦੂਜੇ ਦਾ ਨਾਮ ਹੈ ਤੱਕੀ ਖਾਂ। ਦੋ ਜਰਨੈਲ, ਕੁਝ ਪੈਦਲ ਫੌਜ ਹੈ, ਕੁਝ ਘੋੜਸਵਾਰ ਫੌਜ ਹੈ। ਇੱਕ ਵੱਡਾ ਹਮਲਾ ਕਰਨ ਵਾਸਤੇ ਬਾਂ ਪਿੰਡ ਆਇਆ। ਮੈਂ ਸੰਖੇਪ ਕਰਾਂ, ਅੱਗੋਂ ਸਿੱਖਾਂ ਨੇ ਮੁਕਾਬਲਾ ਕੀਤਾ। ਮੋਮਨ ਖਾਂ ਨੇ ਤਾਰਾ ਸਿੰਘ ਬਾਂ ਨੂੰ ਲਲਕਾਰਿਆ ਸੀ ਵੀ ਤੁਹਾਡੇ ਵਿੱਚੋਂ ਤਾਰਾ ਸਿੰਘ ਬਾਂ ਬੜਾ ਸਿਦਕੀ ਸਿੱਖ ਹੈ। ਉਸ ਵੇਲੇ ਤਾਰਾ ਸਿੰਘ ਬਾਂ ਨੇ ਉਹਦੇ ਸੰਜੋਅ ਪਹਿਨਿਆ ਹੋਇਆ ਸੀ ਸਰੀਰ ਤੇ, ਲੋਹੇ ਦਾ ਕੋਟ ਕਹਿ ਲਓ, ਜਿੱਥੋਂ ਬੋਲਦਾ ਸੀ ਮੂੰਹ ਕੋਲੋਂ ਤੇ ਕੇਵਲ ਓਨਾ ਕੁ ਸੰਜੋਅ ਤੋਂ ਬਿਨਾਂ ਸੀ। ਤਾਰਾ ਸਿੰਘ ਬਾਂ ਨੇ ਇੱਕੋ ਵਾਰ ਕੀਤਾ, ਇਹਦੇ ਮੂੰਹ ਵਿੱਚ ਜਾ ਕੇ ਸ਼ਸਤਰ ਲੱਗਿਆ ਤੇ ਮੂੰਹ ਵਿੱਚੋਂ ਖੂਨ ਨੁੱਚੜਦਾ ਮੋਮਨ ਖਾਨ ਦੇ। ਉਹਨੇ ਲਲਕਾਰਿਆ ਸੀ ਪਹਿਲਾਂ, ਤਾਰਾ ਸਿੰਘ ਬਾਂ ਨੇ ਵਾਰ ਕਰ ਦਿੱਤਾ।
ਜਦੋਂ ਖੂਨ ਨੁਚੜਦਾ ਹੈ, ਇਤਿਹਾਸ ਵਿੱਚ ਲਿਖੀ ਗੱਲ ਹੈ, ਤੱਕੀ ਖਾਂ ਪਿੱਛੋਂ ਟਾਂਚ ਕਰਦਾ ਹੈ, ਕਹਿਣ ਲੱਗਿਆ, ਤੁਹਾਡੇ ਮੋਮਨ ਖਾਂ, ਤੂੰ ਪਾਨ ਚਬਾ ਰਿਹਾ ਹੈ। ਜਦੋਂ ਪਾਨ ਚਬਾਉਂਦੇ ਨੇ, ਮੂੰਹ ਵਿੱਚੋਂ ਵੀ ਲਾਲ ਰੰਗ ਦਾ ਥੁੱਕਦੇ ਨੇ, ਤੇ ਤੂੰ ਪਾਨ ਚਬਾ ਰਿਹਾ ਹੈ। ਤੇ ਉਹ ਅੱਗੋਂ ਕਲਪਿਆ ਪਿਆ ਸੀ, ਉਹਦੇ ਸ਼ਸਤਰ ਲੱਗਿਆ ਸੀ ਤਾਰਾ ਸਿੰਘ ਬਾਂ ਦਾ। ਉਹਨੇ ਸ਼ਸਤਰ ਕੱਢ ਕੇ ਤੇ ਬੋਲ ਆਖੀ, ਕਹਿਣ ਲੱਗੇ, ਹਾਂ, ਅੱਗੇ ਤਾਰਾ ਸਿੰਘ ਬਾਂ ਮੰਡੀ ਜਾਂਦਾ, ਜੇ ਐਡਾ ਸੂਰਮਾ ਤੇ ਅੱਗੇ ਹੋ ਕੇ ਲੈ ਲੈ। ਉਸ ਵੇਲੇ ਇੱਥੇ ਇੱਕ ਜੰਗ ਹੋਈ ਸੀ ਜਿੱਥੇ 22 ਸਿੱਖ ਸ਼ਹੀਦ ਹੋਏ ਸਨ। ਤਾਰਾ ਸਿੰਘ ਬਾਂ ਨੇ ਵੀ ਜੂਝ ਕੇ ਸ਼ਹਾਦਤ ਦਾ ਜਾਮ ਪੀਤਾ ਸੀ। ਇਸੇ ਬਾਂ ਪਿੰਡ ਦੇ ਦੋ ਸਿੱਖ, ਰਾਮ ਸਿੰਘ, ਟਹਿਲ ਸਿੰਘ, ਇਹ ਵੀ ਅੱਜ ਚਮਕੌਰ ਦੀ ਗੜ੍ਹੀ ਵਿੱਚ ਨੇ।